ਵਿੰਦਰ, ਆਪਣੇ ਭਲਾ ਕਿੱਥੇ ਆ ਜਿੱਥੇ ਆਪਣਾ ਜੋਬਨ ਲੱਗਾ ਵਾ?
ਵੀਰ ਜੀ, ਇੱਥੇ ਕੁ ਈ ਕਹਿੰਦੇ ਆ, ਕਹਿੰਦੇ ਆ ਤਿੱਬੜ ਦੇ ਲਾਗੇ ਆ ਕੋਈ ਨੱਤ ਵਾਸ਼ਿੰਗ ਪੁਆਇੰਟ, ਉੱਥੇ ਆ।
ਅੱਜ ਕੱਲ੍ਹ ਨਿਆਣਿਆਂ ਦੇ ਕੰਮ ਵੇਖ ਲਓ, ਕਿਤੇ ਆਪ ਹੁਦਰੇ ਹੋਏ ਆ, ਮਾਂ ਪਿਓ ਨੂੰ ਤਾਂ ਕੁਛ ਸਮਝਦੇ ਹੀ ਨਹੀਂਗੇ।
ਓ ਰਮਨ, ਜਾਣਾ ਜੂਣਾ ਇਹਨੇ ਕਿੱਥੇ ਆ, ਆਉਣਾ ਸਾਡੇ ਕੋਲ ਹੀ ਆ। ਉਹ ਪਏ ਆਪਣੇ ਆਪਣੇ ਲਾਲਚ ਨੂੰ, ਤੈਨੂੰ ਵੀ ਇਹ ਗੱਲ ਦਾ ਪਤਾ ਸਾਰੀ ਦਾ।
ਬੱਲੇ ਜੋਬਨ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਆ ਜਾ, ਆ ਜਾ, ਧੁੱਪ ਬੜੀ ਆ।
ਆ ਜਾ, ਗਰਮੀ ਸੱਚੀ ਬੜੀ ਆ ਤੇ।
ਹੋਰ ਸੁਣਾ ਜੋਬਨ ਫਿਰ?
ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਘਰੇ ਕਿੱਦਾਂ, ਠੀਕ ਠਾਕ ਹੀ ਸਾਰੇ?
ਘਰ ਵਧੀਆ ਸਰ ਜੀ, ਠੀਕ ਠਾਕ, ਡਏ ਆਪਣੇ ਆਪਣੇ ਕੰਮ ਕਰਨ।
ਅੱਛਾ ਅੱਛਾ।
ਹਾਂਜੀ।
ਤੇ ਟੈਸਟ ਦਾ ਕਿੱਦਾਂ, ਹੋ ਗਿਆ ਸਹੀ?
ਟੈਸਟ ਜੋਤ ਤੇ ਕਹਿਣ ਡਈ ਵੀ ਠੀਕ ਹੋ ਗਿਆ ਵਾ।
ਚਲੋ।
ਤੇ ਹੁਣ ਵੇਖੋ ਅਗਾਂਹ ਰਿਜ਼ਲਟ ਤੇ ਪਤਾ ਲੱਗਣਾ ਵਾ।
ਆਹੋ, ਉਹ ਤੇ ਹੈ ਹੀ ਆ।
ਦੂਜਾ ਸੀ ਟੈਸਟ ਅੱਜ, ਪਹਿਲਾਂ ਇੱਕ ਹੋ ਗਿਆ ਵਾ।
ਅੱਛਾ ਅੱਛਾ।
ਹਾਂ, ਤੇ ਮੈਂ ਕਿਹਾ ਚੱਲ ਵਧੀਆ ਹੋ ਜਾਂਦੇ, ਹੋਰ ਕੀ ਚਾਹੀਦਾ।
ਗਰਮੀ ਬਹੁਤ ਜ਼ਿਆਦਾ ਵਾ ਤੇ ਚੱਲ ਗੱਡੀ ਗੁੱਡੀ ਦਾ ਸੋਚੋ ਕਿਤੇ ਹੁਣ।
ਗੱਡੀ ਹੁਣ ਬਸ ਘਰ ਵੱਲ ਖਿਆਲ ਵਾ ਥੋੜ੍ਹਾ ਜਿਹਾ।
ਓਏ ਆਹੋ, ਚੱਲ
ਘਰ ਦਾ ਕਰ ਲਈਏ ਪਹਿਲਾਂ ਤੇ ਫੇਰ ਗੱਡੀ ਲਵਾਂਗੇ।
ਠੀਕ ਹੈ, ਠੀਕ ਹੈ।
ਅਜੇ ਚਲੋ ਮੋਟਰਸਾਈਕਲ ਨਾਲ ਕੰਮ ਚੱਲੀ ਜਾਣ ਡਿਆ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਇਹ ਆ ਵੀ ਬੰਦਾ ਦੁਪਹਿਰੀਂ ਘੱਟ ਨਿਕਲੇ ਮਸਾਂ। ਇਹੋ ਹੀ ਆ, ਹੋਰ ਫਿਰ ਕੀ ਕਰਨਾ।
ਤੇ ਲੈ ਆਉਣਾ ਸੀ ਉਹਨਾਂ ਨੂੰ ਵੀ ਨਾਲ, ਡੈਡੀ ਮੰਮੀ ਨੂੰ।
ਅਸੀਂ ਫਿਰ ਤੁਹਾਨੂੰ ਦੱਸਿਆ ਵੀ ਟੈਸਟ ਦੇ ਕੇ ਸਿੱਧਾ ਇੱਧਰ ਨੂੰ ਆ ਗਏ।
ਅੱਛਾ ਅੱਛਾ।
ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਅਸੀਂ ਆਪ ਹੀ ਹੋ ਆਉਂਦੇ ਆਂ।
ਠੀਕ ਹੈ, ਠੀਕ ਹੈ।
ਤੇ ਨਾਲੇ ਰੁਪਿੰਦਰ ਫੋਨ ਕਰਨ ਡਈ ਸੀ, ਕਹਿੰਦੀ ਵੀ ਆਇਓ।
ਚਲੋ ਕੋਈ ਗੱਲ ਨਹੀਂ। ਲਿਆ ਰੁਪਿੰਦਰ ਪਾਣੀ।
ਸਤਿ ਸ਼੍ਰੀ ਅਕਾਲ ਰੁਪਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਫੜੋ ਭਾਜੀ, ਪਾਣੀ ਫੜੋ।
ਵਧੀਆ ਵਧੀਆ।
ਲਓ ਜੀ, ਲਓ ਰੁਪਿੰਦਰ। ਦਲਜੀਤ ਭਾਜੀ ਹੁਣੇ ਘਰੇ ਕਿ ਗਏ ਕਿਤੇ?
ਘਰੇ ਹੀ ਆ।
ਠੀਕ ਹੈ, ਠੀਕ ਹੈ, ਠੀਕ
ਆ ਜਾਂਦੇ, ਕੋਈ ਨਹੀਂ। ਹਾਂ, ਠੀਕ ਠਾਕ ਆ, ਵਧੀਆ।
ਹੋਰ ਤੁਸੀਂ ਸੁਣਾਓ, ਕਿੱਦਾਂ, ਠੀਕ ਠਾਕ ਜੇ?
ਵਧੀਆ, ਠੀਕ ਠਾਕ।
ਅੱਛਾ ਅੱਛਾ। ਤੇ ਕਿਵੇਂ ਰਿਹਾ ਟੈਸਟ ਦਾ?
ਦੀਦੀ, ਵਧੀਆ ਸੀਗਾ ਟੈਸਟ ਦਾ ਸਾਰਾ ਹੀ।
ਅੱਛਾ।
ਇਹ ਹੈ ਵੀ ਚਲੋ ਇੱਕ ਰਹਿ ਗਿਆ ਸੀ ਜਿਹੜਾ, ਉਹ ਵੀ ਹੋ ਗਿਆ ਆ ਹੁਣ।
ਨਹੀਂ ਨਹੀਂ, ਚਲੋ ਬੜਾ ਵਧੀਆ ਹੋਇਆ ਵਾ।
ਆਉਂਦਾ।
ਹਾਂ।
ਜੋਬਨ, ਮੈਂ ਤੇ ਰੁਪਿੰਦਰ ਨੇ ਨਾ ਤੈਨੂੰ ਤਾਂ ਸੱਦਿਆ ਵਾ ਕਿ ਅਸੀਂ ਜ਼ਰੂਰੀ ਗੱਲ ਕਰਨੀ ਆ ਤੇਰੇ ਨਾਲ ਇੱਕ, ਤੇਰੇ ਕੰਮ ਬਾਰੇ।
ਭਾਜੀ, ਗੱਲ ਕਰਨੀ ਸੀ? ਕਿਹੜੀ ਗੱਲ ਕਰਨੀ ਸੀ ਇਹੋ ਜਿਹੀ?
ਉਹ ਕੰਮ ਬਾਰੇ ਜੋਬਨ ਇਹ ਗੱਲ ਕਰਨੀ ਸੀ ਕਿ ਚੱਲ ਇੱਥੇ ਵੀ ਤੂੰ ਲੱਗਾ ਵਾ, ਸਾਨੂੰ ਬੜੀ ਖੁਸ਼ੀ ਆ ਵੀ ਚੱਲ ਤੂੰ ਮਿਹਨਤ ਕਰਨ ਡਿਆ ਵਾ, ਪਰ ਇਹ ਆ ਵੀ ਉਹਦਾ ਫਲ ਨਹੀਂ ਨਾ ਮਿਲਣ ਡਿਆ ਪੂਰਾ। ਹੁਣ 10,000 ਤੇ ਇੱਥੇ ਲੱਗਾ ਵਾਂ, ਉੱਥੇ ਇਹੋ ਕੰਮ ਦਾ 30-30 ਹਜ਼ਾਰ ਰੁਪਈਆ ਮਿਲਣ ਡਿਆ ਵਾ। ਉੱਥੇ ਮੇਰੀ ਵਾਕਬੀ ਹੈਗੀ ਆ ਇੱਕ ਦੋ ਮੁੰਡਿਆਂ ਨਾਲ, ਤੇ ਉਹ ਕਹਿਣ ਡੇ ਵੀ ਕੋਈ ਗੱਲ ਨਹੀਂ, ਉਹਨੂੰ ਪੁੱਛ ਕੇ ਤੇ ਦੱਸ ਦੇਈਂ ਤੇ ਅਸੀਂ ਰਖਾ ਦਾਂਗੇ। ਨਾਲੇ ਇਹ ਆ ਜੋਬਨ, ਉੱਥੇ ਮੁੰਡੇ ਵਾਕਬ ਹੈਗੇ ਆ, ਵੇਖ ਲੈ ਜੇ ਤੇਰਾ ਮਨ ਬਣਦਾ ਵਾ ਤੇ।
ਜੋਬਨ ਵੇਖ, ਭਾਈ ਤੇਰੀ ਦੀ ਗੱਲ ਨਾ ਬਿਲਕੁਲ ਠੀਕ ਵਾ। ਜੇ ਤੂੰ ਮੰਨੇਗਾ ਤੇ ਫਿਰ, ਕੋਈ ਜ਼ਬਰਦਸਤੀ ਨਹੀਂ ਹੈਗੀ। ਜੇ ਤੇਰਾ ਮਨ ਬਣਦਾ ਵਾ ਨਾ ਇਹ ਕੰਮ ਕਰਨ ਨੂੰ, ਫੇਰ ਤੂੰ ਉੱਥੇ ਜਾਈਂ, ਨਹੀਂ ਤੇ ਕੋਈ ਜ਼ਬਰਦਸਤੀ ਨਹੀਂ ਹੈਗੀ ਤੇਰੇ ਨਾਲ, ਠੀਕ ਆ? ਬਾਕੀ ਤੂੰ ਆਪਣੇ ਮਨ ਨਾਲ ਸਲਾਹ ਕਰ ਲਾ, ਦੋਵੇਂ ਜੀ ਘਰ ਜਾਓ, ਜਾ ਕੇ ਸਲਾਹ ਕਰੋ ਇੱਕ ਦੂਜੇ ਨਾਲ, ਫੇਰ ਕੋਈ ਨਹੀਂ, ਤੁਸੀਂ ਸਾਨੂੰ ਹੌਸਲੇ ਨਾਲ ਦੱਸਿਓ।
ਉਹ ਬਾਕੀ ਇਹ ਹਫ਼ਤੇ ਬਾਅਦ ਅਸੀਂ ਇਕੱਠਿਆਂ ਆ ਜਾਇਆ ਕਰਨਾ ਵਾ ਤੇ ਇਕੱਠਿਆਂ ਚੱਲ ਜਾਇਆ ਕਰਨਾ ਵਾ।
ਬਾਕੀ ਵੇਖ ਲਈ ਡੈਡੀ ਮੰਮੀ ਨਾਲ ਸਲਾਹ ਕਰਕੇ ਕੀ ਕਹਿੰਦੇ ਉਹ, ਜੇ ਤੇ ਉਹ ਕਹਿਣਗੇ ਤੇ ਫਿਰ ਚੱਲ ਪਈ ਮੇਰੇ ਨਾਲ।
ਭਾਜੀ, ਗੱਲ ਤੇ ਤੁਹਾਡੀ ਬਿਲਕੁਲ ਠੀਕ ਆ।
ਆਹੋ।
ਇੱਥੇ ਹੁਣ ਪੈਸੇ ਕਿੰਨੇ ਕੁ ਦਿੰਦੇ ਆ? 10,000 ਰੁਪਏ ਦਿੰਦੇ, 10-12 ਮਸਾਂ ਦਿੰਦੇ ਆ।
ਤਾਂ ਹੀ ਤੇ ਮੈਂ ਕਹਿਣ ਡਿਆ।
ਤੇ ਕੰਮ ਵੀ ਗਰਮੀ 'ਚ ਹੀ ਕਰਨਾ ਪੈਂਦਾ ਸਾਰਾ।
ਅੱਛਾ ਅੱਛਾ।
ਤੇ ਪਰ ਇੱਕ ਗੱਲ ਹੋਰ ਵੀ ਹੈ ਨਾ, ਮੇਰਾ ਜੀ ਨਹੀਂ ਕਰਦਾ ਤੁਹਾਡੇ ਤੇ ਬੋਝ ਬਣਨ ਨੂੰ। ਕਿੰਨੇ ਕੁ ਤੁਸੀਂ ਮੇਰੇ ਕੰਮ ਸਵਾਰੋਗੇ?
ਉਹ ਯਾਰ ਮੇਰੀ ਸੁਣ ਗੱਲ, ਮੈਂ ਆਪਣੇ ਕੰਮ ਕਰਨੇ ਆ, ਤੂੰ ਆਪਣਾ ਕਰਨਾ। ਉੱਥੇ ਰਾਤ ਨੂੰ ਅਸੀਂ ਇਕੱਠੇ ਹੋਇਆ ਕਰਨਾ ਵਾ।
ਆਹੋ, ਇਹ ਤੇ ਗੱਲ ਹੈਗੀ।
ਆਹੋ, ਤੇ ਹਫ਼ਤੇ ਬਾਅਦ ਅਸੀਂ ਆ ਜਾਇਆ ਕਰਨਾ ਵਾ। ਨਾਲੇ ਇਹ ਵੀ ਵੇਖ ਨਾ, ਉੱਥੇ 30 ਮਿਲਣ ਡਿਆ, ਇੱਥੇ 10 ਮਿਲਣ ਡਿਆ।
ਗੱਲ ਤੇ ਤੁਹਾਡੀ ਸਹੀ ਆ।
ਆਹੋ।
ਚਲੋ ਕੋਈ ਨਹੀਂ, ਮੈਂ ਤੁਹਾਨੂੰ ਸਲਾਹ ਕਰਕੇ ਨਾ ਤੇ ਫਿਰ ਸਾਰੇ ਹਿਸਾਬ ਦਾ ਵੇਖ ਕੇ ਇੱਕ ਵਾਰੀ।
ਉੱਥੇ ਹੋਰ ਵੀ ਬੜੇ ਕੰਮ ਆ, ਜ਼ਰੂਰੀ ਥੋੜਾ ਵੀ ਇਹੋ ਕਰਨਾ ਵਾ। ਪੜ੍ਹਿਆ ਲਿਖਿਆ ਤੂੰ ਹੈਗਾ ਵਾ।
ਚਲੋ ਕੋਈ ਨਹੀਂ।
ਆਹੋ।
ਹੁਣ ਇਹ ਆ ਵੀ ਇਹ ਤੇ ਮੈਂ ਕਰਨ ਡਿਆ ਵਾਂ ਤੇ ਇਹਦੇ ਵਿੱਚ ਚਲੋ ਹੱਥ ਵੀ ਖੁੱਲੇ ਆ।
ਓਏ ਆਹੋ, ਇਹ ਤੇ ਹੈ ਹੀ ਆ।
ਹਨਾ, ਤੇ ਇਹੋ ਮਿਲ ਜੇ ਤੇ ਸਭ ਤੋਂ ਵਧੀਆ ਵਾ।
ਚੱਲ ਕੋਈ ਗੱਲ ਨਹੀਂ, ਤੂੰ ਸਲਾਹ ਕਰਕੇ ਮੈਨੂੰ ਦੱਸ ਦੀਂ, ਕੋਈ ਜ਼ਬਰਦਸਤੀ ਨਹੀਂ ਹੈ ਤੇਰੇ ਨਾਲ।
ਠੀਕ ਆ ਵੀਰ ਜੀ।
ਆਹੋ। ਰੁਪਿੰਦਰ।
ਹਾਂਜੀ।
ਜਾਓ ਬਣਾਓ ਫਿਰ ਚਾਹ। ਹੈਂ, ਆ ਜੋਤ ਨੂੰ ਲੈ ਜਾ ਨਾਲ।
ਤੁਸੀਂ ਹੁਣ ਸੋਮਵਾਰ ਹੀ ਜਾਣਾ?
ਮੈਂ ਸੋਮਵਾਰ ਹੀ ਜਾਣਾ।
ਹਾਂ, ਚਲੋ ਵਧੀਆ।
ਮੈਂ ਤਾਂ ਕਰਕੇ ਤੈਨੂੰ ਕਹਿਣ ਡਿਆ ਵਾਂ, ਚੱਲ ਇਹ ਆ ਵੀ ਕੋਠੀ ਕਾਠੀ ਪੈ ਜਾਊਗੀ। ਜਿਹੜਾ 30,000 ਆਊਗਾ ਲਾਏ ਦਾ ਹੀ ਆ।
ਵੀਰ ਜੀ, ਸੱਚੀ ਘਰ ਖੋਣੋਂ ਤਾਂ ਸੱਚੀ ਬੜੀ ਮਜਬੂਰੀ ਆ।
ਕੋਈ ਗੱਲ ਨਹੀਂ, ਥੋੜੀ ਬਹੁਤੀ ਮਦਦ ਅਸੀਂ ਕਰ ਦਾਂਗੇ, ਉਹ ਨਾ ਟੈਨਸ਼ਨ ਲੈ ਤੂੰ।
ਤੁਸੀਂ ਆ ਹੁਣ ਇੰਨੀ ਮਦਦ ਕਰਨੀ ਡੇ ਜੇ, ਚਲੋ ਜੇ ਮੇਰਾ ਕੰਮ ਉੱਥੇ ਸੈੱਟ ਹੋ ਜੇ ਨਾ, ਪੈਸੇ ਤੇ ਮੈਂ ਆਪ ਹੀ ਇਕੱਠੇ ਕਰ ਲੈਣੇ ਫਿਰ।
ਆਹੋ। ਉਹ ਚਲੋ ਜਿੱਦਾਂ ਵੀ ਕਰਨੀ ਆ, ਰਲ ਮਿਲ ਕੇ ਹੀ ਹੁੰਦਾ ਵਾ ਸਾਰਾ ਕੰਮ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ। ਲੈ ਭਾਜੀ ਵੀ ਆ ਹੀ ਗਏ ਆ।
ਭਾਜੀ ਆਏ। ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ? ਠੀਕ ਠਾਕ?
ਹਾਂਜੀ ਵਧੀਆ, ਆ ਜਾਓ। ਗਏ ਹੋ ਕਿਤੇ?
ਨਹੀਂ, ਮੈਂ ਇੱਥੇ ਹੀ।
ਅੱਛਾ, ਠੀਕ ਹੈ।
ਆ ਬਾਹਰ ਗਿਆ ਸੀ ਮਾੜਾ ਜਿਹਾ।
ਠੀਕ ਹੈ ਜੀ।
ਹੋਰ ਠੀਕ ਠਾਕ ਘਰ?
ਵਧੀਆ, ਸਾਰੇ ਠੀਕ ਠਾਕ, ਤੁਸੀਂ ਸੁਣਾਓ?
ਮਾਸਟਰ ਜੀ ਹੋਣੀ?
ਡੈਡੀ ਹੁਣੇ ਘਰੇ ਹੀ ਨੇ, ਡਏ ਆਪਣੇ ਕੰਮ ਕਾਰ ਕਰਨ।
ਠੀਕ ਆ। ਲਵਲੀ, ਮੰਨਿਆ ਜੋਬਨ ਕਿ ਨਹੀਂ?
ਮੈਂ ਕਿਹਾ ਤੇ ਹੈਗਾ ਵਾ, ਹੁਣ ਵੇਖੋ ਸਲਾਹ ਕਰਕੇ ਦੱਸੂਗਾ ਫਿਰ।
ਨਹੀਂ, ਉਦਾਂ ਭਾਜੀ ਮੈਨੂੰ ਦੇ ਦੱਸਣ ਕੰਮ ਵੱਲੋਂ ਤੇ ਉਦਾਂ ਮੇਰੇ ਵੀ ਮੰਨਣ 'ਚ ਗੱਲ ਆਉਣ ਡਈ ਆ। ਹੁਣ ਇੱਥੇ ਕੰਮ ਕਰਨ ਡੇ ਆ ਤੇ ਪੈਸੇ ਕਿੰਨੇ ਕੁ ਦਿੰਦੇ ਆ? 10-12 ਹਜ਼ਾਰ ਦਿੰਦੇ ਸਾਰਾ।
ਉਹ ਨਹੀਂ ਜੋਬਨ ਵਧੀਆ।
ਤੇ ਕੰਮ ਲੈਂਦੇ ਆ ਪੂਰਾ ਠੋਕ ਕੇ।
ਜੋਬਨ ਵਧੀਆ ਵਾ, ਇਕੱਠੇ ਤੁਸੀਂ ਜਾਣਾ ਵਾ, ਇਕੱਠੇ ਆਏ ਨਾ ਕਰਨਾ ਵਾ, ਤੇ 10,000 ਨਾਲ ਬਣਦਾ ਕੀ ਅੱਜ ਕੱਲ?
ਉਹ ਆਹੋ, ਚਲੋ ਜੇ 25-30 ਦੇ ਲਾਗੇ ਵੀ ਮਿਲ ਜੇ, 25,000 ਵੀ ਮਿਲ ਜੇ ਤਾਂ ਵੀ ਵਧੀਆ ਹੀ ਆ।
ਓਏ ਆਹੋ। ਨਹੀਂ, ਇੰਨਾ ਕੁ ਤੇ ਹੈ ਹੀ ਆ ਉੱਥੇ।
ਨਹੀਂ, ਲਵਲੀ ਕਹਿਣ ਡਿਆ 25-30 ਹਜ਼ਾਰ ਮਿਲ ਜਾਣਾ ਵਾ।
ਆਹੋ, ਚਲੋ ਵਧੀਆ ਜੇ ਤੇ।
ਪਤਾ ਗੱਲ ਕੀ, ਅੱਜ ਕੱਲ ਘਰਾਂ ਦੇ ਖਰਚੇ ਬੜੇ ਆ, 10,000 ਨਾਲ ਕੱਖ ਨਹੀਂ ਬਣਦਾ।
ਉਹ ਨਾਲੇ ਭਾਜੀ ਤੁਹਾਡੇ ਤੋਂ ਕਿਹੜੀ ਗੱਲ ਲੁਕਾਈ ਕੋਈ, ਘਰ ਤੇ ਅਜੇ ਬਣਨ ਵਾਲਾ ਵਾ। ਹੁਣ ਆਏ ਵੀ ਆ ਨਾ ਅੱਜ ਤੇ ਮੋਟਰਸਾਈਕਲ ਤੇ ਆਏ ਆ, ਤੇ ਸਾਧਨ ਤੇ ਘੱਟੋ ਘੱਟ ਚਾਹੀਦਾ ਹੀ ਆ ਨਾ।
ਨਹੀਂ ਪਤਾ ਉਹ ਸਹੀ ਗੱਲ ਆ, ਗਰਮੀ ਬੜੀ ਆ ਹਨਾ, ਤੇ ਔਖਾ ਹੋ ਜਾਂਦਾ ਵਾ।
ਨਹੀਂ ਕੋਈ ਨਹੀਂ, ਵੇਖ ਲੈਂਦੇ ਆ ਸਲਾਹ ਕਰਕੇ ਨਾ ਡੈਡੀ ਹੁਣਾਂ ਨਾਲ, ਤੇ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ, ਫਿਰ ਉਸ ਹਿਸਾਬ ਨਾਲ ਅੱਗੇ ਕਰ ਲਾਂਗੇ ਹਨਾ।
ਆਹੋ, ਕੋਈ ਗੱਲ ਨਹੀਂ, ਦੱਸ ਦੀ ਸਾਨੂੰ।
ਹੋਰ ਦੀਦੀ, ਤੁਸੀਂ ਸੁਣਾਓ, ਘਰ ਸਾਰੇ ਠੀਕ ਠਾਕ?
ਹਾਂਜੀ, ਵਧੀਆ ਦੀਦੀ, ਠੀਕ ਠਾਕ ਨੇ ਸਾਰੇ।
ਤੇ ਰੁਪਿੰਦਰ ਮੈਨੂੰ ਦੱਸਣ ਡਈ ਸੀ ਤੁਸੀਂ ਟੈਸਟ ਦੇਣ ਗਏ ਸੀ। ਕਿਵੇਂ ਦਾ ਹੋਇਆ ਟੈਸਟ?
ਹਾਂਜੀ ਦੀਦੀ, ਟੈਸਟ ਦਿੱਤਾ ਤੇ ਹੈਗਾ ਹੀ ਆ, ਉਦਾਂ ਤੇ ਵਧੀਆ ਹੀ ਹੋਇਆ ਵਾ, ਪਰ ਇਹ ਆ ਵੀ ਜਦੋਂ ਤੱਕ ਰਿਜ਼ਲਟ ਨਹੀਂ ਆਉਂਦਾ ਫਿਕਰ ਤੇ ਰਹਿੰਦੀ ਆ।
ਹਾਂ, ਇਹ ਤੇ ਗੱਲ ਸਹੀ ਆ।
ਹਾਂਜੀ।
ਚੱਲ ਵਧੀਆ ਵਧੀਆ ਹੀ ਹੋਣਾ ਸਾਰਾ ਕੁਝ।
ਹਾਂਜੀ।
ਭਾਬੀ, ਮੰਮੀ ਹੁਣਾਂ ਦਾ ਫੋਨ ਆਇਆ ਸੀ?
ਹਾਂਜੀ ਦੀਦੀ, ਆਉਂਦਾ ਹੀ ਰਹਿੰਦਾ ਫੋਨ ਤੇ ਉਦਾਂ।
ਠੀਕ ਠਾਕ ਨੇ?
ਹਾਂਜੀ, ਵਧੀਆ ਨੇ, ਠੀਕ ਨੇ।
ਚੱਲ ਵਧੀਆ ਹੀ ਚਾਹੀਦਾ ਆ।
ਹਾਂਜੀ।
ਕਦੋਂ ਕਦੇ ਗਏ ਆ?
ਪਿੰਡ ਥੋੜੇ ਦਿਨ ਹੀ ਹੋਏ ਸੀ, ਟੈਸਟ ਤੋਂ ਪਹਿਲਾਂ ਗਈ ਸੀਗੀ।
ਅੱਛਾ ਅੱਛਾ।
ਤੇ ਉਦਾਂ ਵੀ ਆ ਵੀ ਫੇਰਾ ਫੂਰਾ ਮਾਰ ਜਾਂਦੇ ਆ ਜਦੋਂ ਜੀ ਕਰੇ ਉਹਨਾਂ ਦਾ ਵੀ।
ਆਹੋ, ਨਹੀਂ ਚਲੋ ਵਧੀਆ ਹੀ ਆ, ਇਦਾਂ ਹੀ ਆ, ਜਾਣਾ ਆਉਣਾ ਹੀ ਚਾਹੀਦਾ ਆ।
ਬਸ ਟੈਸਟ ਜਿਹਦੀ ਫਿਕਰ ਲੱਗੀ ਆ, ਇੱਕ ਵਾਰੀ ਹੋ ਜੇ ਨਾ ਤੇ ਫਿਰ ਨਹੀਂ ਕੋਈ ਮੁਸ਼ਕਲ।
ਕੋਈ ਗੱਲ ਨਹੀਂ ਭਾਬੀ, ਹੋ ਜਾਣਾ ਵਾ। ਨਾਲੇ ਇੰਨਾ ਸਬਰ ਕੀਤਾ ਆ, ਸਬਰ ਦਾ ਫਲ ਜਿਹੜਾ ਮਿੱਠਾ ਹੀ ਹੁੰਦਾ ਵਾ। ਕੋਈ ਗੱਲ ਨਹੀਂ, ਮਿਲੂਗਾ ਜ਼ਰੂਰ।
ਉਹ ਤੇ ਹੈਗਾ ਹੀ ਆ।
ਨਾ ਤੇ ਮੇਰੀ ਗੱਲ ਸੁਣੋ, ਹੁਣ ਚੱਲ ਇਹ ਆ ਵੀ ਜੋਬਨਵੀਰ ਨਾਲ ਗੱਲ ਕਰਿਓ ਜਾ ਕੇ।
ਨਹੀਂ ਨਹੀਂ, ਮੈਂ ਤੇ ਆਪ ਇਹੀ ਸੋਚਣ ਦੀ ਹਾਂ, ਇੱਥੇ ਇਹ ਆ ਵੀ ਸਵੇਰ ਤੋਂ ਜਾਂਦੇ ਆ ਤੇ ਸਾਰਾ ਦਿਨ ਬਾਹਰ ਰਹਿੰਦੇ ਆ। ਤੇ ਫਿਰ ਮਹੀਨੇ ਬਾਅਦ 10,000 ਹੀ ਮਿਲਣਾ ਵਾ।
ਉਹੀ ਨਾ।
ਦਾਦੀ ਕਹਿੰਦੀ ਨਹੀਂ ਹੈਗੀ ਵੀ ਕੀ ਕਹਿਣਗੇ, ਤੇ ਉਦਾਂ ਇਹ ਆ ਵੀ ਜੇ ਉੱਥੇ ਚੱਲ ਜਾਣ ਨਾ, ਇੱਕ ਤੇ ਭਾਜੀ ਦੇ ਨਾਲ ਰਹਿਣਗੇ, ਦੋਵੇਂ ਜਾਣੇ ਹੋ ਜਾਣਗੇ।
ਉਹੀ ਨਾ।
ਤੇ ਦੂਜਾ ਇਹ ਆ ਵੀ ਹਫ਼ਤੇ ਬਾਅਦ ਤੇ ਘਰ ਆਉਣਾ ਹੀ ਆ, ਤੇ ਘੱਟੋ ਘੱਟ ਕੋਈ ਪੈਸਾ ਤੇ ਮਿਲੂਗਾ।
ਚਲੋ ਦੀਦੀ, ਕੰਮ ਮਿਲ ਜੂਗਾ ਤੇ ਵਧੀਆ ਵਾ। ਘਰ ਦੇ ਖਰਚੇ ਵੀ ਤੁਹਾਨੂੰ ਪਤਾ ਕਿੰਨੇ ਹੁੰਦੇ ਆ।
ਘਰ ਤੇ ਦੀਦੀ ਬੜਾ ਖਰਚਾ ਵਾ। ਹੁਣ ਇਹ ਆ ਵੀ ਘਰ ਘੁਰ ਵੀ ਤੁਹਾਨੂੰ ਪਤਾ ਬਣਾਉਣ ਵਾਲਾ ਵਾ, ਤੇ ਜਦੋਂ ਤੱਕ ਬਣਦਾ ਨਹੀਂ ਉਦੋਂ ਤੱਕ ਤੇ ਫਿਕਰ ਰਹਿਣੀ ਆ ਨਾ।
ਆਹੋ, ਇਹ ਤੇ ਗੱਲ ਸਹੀ ਆ। ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਹੌਲੀ ਹੌਲੀ ਸਭ ਕੁਝ ਹੋ ਜਾਂਦਾ ਹੁੰਦਾ। ਦੀਦੀ, ਹੁਣ ਤੁਸੀਂ ਲਾਗੇ ਤੇ ਹੁੰਦੇ ਆ, ਛੇਤੀ ਛੇਤੀ ਚੱਕਰ ਮਾਰ ਜਿਆ ਕਰੋ।
ਦੀਦੀ, ਹੁੰਦਾ ਤੇ ਹੈਗਾ ਵਾ ਬੜਾ ਮਨ 'ਚ ਵੀ ਅਸੀਂ ਆਈਏ ਜਾਈਏ। ਹੁਣ ਰੁਪਿੰਦਰ ਦੀਦੀ ਨੇ ਕਿੰਨੀ ਵਾਰੀ ਫੋਨ ਕੀਤਾ ਵਾ, ਪਰ ਤੁਹਾਨੂੰ ਕੀ ਦੱਸੀਏ, ਘਰ ਦੇ ਵੀ ਬੜੇ ਕੰਮ ਹੁੰਦੇ ਆ। ਡੈਡ ਜੀ ਵੀ ਚਲ ਜਾਂਦੇ ਆ ਕੰਮਕਾਰ ਕਰਨ, ਤੇ ਮਗਰੋਂ ਫਿਰ ਮੰਮੀ ਦਾ ਖਿਆਲ ਹੁੰਦਾ ਵਾ ਵੀ ਕਦੋਂ ਆਉਣਾ ਕਿੱਦਾਂ, ਤੇ ਇਹ ਵੀ ਹੁਣ ਚਲ ਜਾਂਦੇ ਨੇ ਕੰਮ ਤੇ, ਤੇ ਫਿਰ ਤੁਹਾਨੂੰ ਪਤਾ ਵਾ ਵੀ ਮੈਂ ਇਹਨਾਂ ਦੋਵਾਂ ਨਾਲ ਹੀ ਕਿਸੇ ਇੱਕ ਨਾਲ ਆਉਣਾ ਵਾ, ਤੇ ਆਪਣੇ ਆਪਣੇ ਕੰਮ ਤੇ ਗਏ ਹੁੰਦੇ ਆ ਤੇ ਟਾਈਮ ਹੀ ਨਹੀਂ ਲੱਗਦਾ।
ਚੱਲ ਇਹ ਤੇ ਗੱਲ ਸਹੀ ਆ। ਮੈਂ ਚੱਲ ਰੁਪਿੰਦਰ ਦਾ ਵੀ ਦਿਲ ਲੱਗ ਜਾਂਦਾ ਵਾ।
ਨਹੀਂ ਨਹੀਂ, ਫੇਰਾ ਕਿਉਂ ਨਹੀਂ ਮਾਰਨਾ, ਇਹਨਾਂ ਦੀ ਥੋੜੀ ਜਿਹੀ ਕੰਮ ਦੀ ਸੈਟਿੰਗ ਹੋ ਜੇ ਨਾ, ਫਿਰ ਅਸੀਂ ਆਉਂਦੇ ਜਾਂਦੇ ਰਿਹਾ ਕਰਾਂਗੇ।
ਠੀਕ ਆ। ਤੁਸੀਂ ਮਾਸੀ ਹੋਣਾਂ ਨੂੰ ਵੀ ਨਾਲ ਲੈ ਆਉਣਾ ਸੀ।
ਹਾਂਜੀ, ਉਹਨਾਂ ਨੂੰ ਕਿਹਾ ਸੀ, ਤੁਹਾਨੂੰ ਪਤਾ ਹੁਣ ਝੋਨਾ ਝੋਨਾ ਲੱਗਾ ਵਾ, ਦਵਾਈਆਂ ਦਵਾਈਆਂ ਪਾਉਣ ਡੇ ਆ ਤੇ ਫਿਰ ਬੰਦੇ ਬੁੰਦੇ ਲਾਏ ਹੁੰਦੇ ਨਾਲ।
ਆਹੋ, ਚਲੋ ਕੰਮ ਤੇ ਹੁੰਦੇ ਆ ਸਾਰੇ।
ਹਾਂਜੀ।
ਨਾਲੇ ਵਧੀਆ ਵਾ ਦੀਦੀ ਆਪਣੇ ਘਰ ਹੀ।
ਹਾਂਜੀ।
ਚਲੋ ਇਹ ਆ ਕਿ ਬੰਦਾ ਇਦਾਂ ਹੀ ਭੈਣ ਭਰਾ ਕੇ ਮਿਲ ਜੇ ਨਾ, ਇੰਨੇ ਨਾਲ ਹੀ ਬੜੀ ਖੁਸ਼ੀ ਹੋ ਜਾਂਦੀ ਆ।
ਹਾਂਜੀ, ਚੱਲ ਕੋਈ ਗੱਲ ਨਹੀਂ, ਆਉਂਦੇ ਜਾਂਦੇ ਰਿਹਾ ਕਰੋ।
ਮੈਂ ਤੇ ਉਹੀ ਕਹਿੰਦੀ ਆ ਵੀ ਚੱਲ ਹੁਣ ਵਧੀਆ ਵਿਚਾਰੇ ਦਾ ਘਰ ਬਾਰ ਵਧੀਆ ਬਣ ਜੇ ਨਾ, ਤੇ ਮੈਨੂੰ ਵੀ ਸੱਚੀ ਬੜਾ ਵਧੀਆ ਹੋਵੇ। ਇਦਾਂ ਨਾ ਜੋ ਜਾਈ ਆਈਦਾ ਵਾ ਹਨੇ, ਚੰਗੇ ਜਿਹੇ ਨਹੀਂ ਲੱਗੀਦਾ ਥੋੜਾ ਜਿਹਾ।
ਚਲੋ ਲਵਲੀ ਨੇ ਕੀਤੀ ਹੈ ਗੱਲ ਭਾਜੀ ਨਾਲ, ਕੰਮ ਮਿਲ ਹੀ ਜਾਣਾ ਵਾ।
ਆਹੋ, ਹੈ ਤਾਂ ਸਹੀ ਆ, ਪਰ ਹਲੇ ਘਰ ਜਾ ਕੇ ਸਲਾਹ ਕਰਨਗੇ ਮੰਮੀ ਹੁਣਾਂ ਨਾਲ, ਉਹ ਮੰਨਣਗੇ ਤੇ ਫੇਰ ਹੀ ਆ।
ਮੰਨ ਹੀ ਜਾਣਾ ਉਹਨਾਂ ਨੇ, ਕੀ ਕਹਿਣਾ ਚੱਲ।
ਹੁਣ ਹੈ ਵੀ ਏਡੀ ਦੂਰ ਆ, ਤੁਹਾਨੂੰ ਪਤਾ ਇਹ ਲਾਗੇ ਥਾਂ ਚੱਲ ਸ਼ਾਮ ਨੂੰ ਘਰ ਆ ਜਾਂਦਾ ਵਿਚਾਰਾ, ਤੇ ਘਰ ਦਾ ਵੀ ਆ ਕੇ ਡੈਡੀ ਨਾਲ ਕਰਾ ਲੈਂਦਾ ਵਾ।
ਚੱਲ ਕੋਈ ਨਹੀਂ।
ਨਾ।
ਤੁਸੀਂ ਫਿਕਰ ਨਾ ਕਰੋ ਦੀਦੀ, ਮੈਂ ਗੱਲ ਕਰੂੰਗੀ ਇਹਨਾਂ ਨਾਲ, ਬਾਕੀ ਡੈਡੀ ਹੁਣਾਂ ਦੀ ਸਲਾਹ ਨਾਲ ਹੀ ਕਰਾਂਗੇ ਅਸੀਂ ਜੋ ਵੀ ਕਰਾਂਗੇ।
ਤੇ ਨਾਲੇ ਭਾਬੀ ਮੈਂ ਆਖਣ ਦੀ ਆ ਵੀ ਰਾਤ ਰਹੋ ਹੁਣੇ ਤੇ ਅੱਜ।
ਰਾਤ ਕਿੱਥੇ ਦੀਦੀ?
ਹਾਂ।
ਅਸੀਂ ਤੇ ਬਸ ਇਦਾਂ ਹੀ ਟੈਸਟ ਤੋਂ ਇੱਧਰ ਨੂੰ ਆ ਗਏ ਆ ਸਿੱਧਾ ਤੇ।
ਚੱਲ ਕੋਈ ਨਹੀਂ, ਫਿਰ ਕੀ ਆ, ਫੋਨ ਕਰ ਦਿੰਦੇ ਮੰਮੀ ਹੁਣਾਂ ਨੂੰ।
ਘਰ ਤੁਹਾਨੂੰ ਪਤਾ ਹੀ ਆ, ਮੰਮੀ ਨੂੰ ਇੰਨਾ ਕੰਮ ਕੁਮ ਨਹੀਂ ਕਰਨ ਦੇਈਦਾ, ਉਹ ਡੈਡੀ ਦਾ ਹੀ ਜ਼ਿਆਦਾ ਖਿਆਲ ਖਿਊਲ ਰੱਖਦੇ ਆ, ਕਿਉਂਕਿ ਹੁਣ ਡੈਡੀ ਨੂੰ ਇਕੱਲਿਆਂ ਨੂੰ ਕੰਮ ਕਰਨਾ ਪੈਂਦਾ।
ਇੰਨੇ ਚਿਰ ਬਾਅਦ ਆਏ ਸੀ ਤੇ ਮੇਰਾ ਇਰਾਦਾ ਸੀ ਅੱਜ ਰਾਤ ਰਹਿੰਦੇ ਆ ਸਗੋਂ, ਚੱਲ ਰਾਤ ਗੱਲਾਂ ਬਾਤਾਂ ਮਾਰਾਂਗੇ ਘੜੀ।
ਟੈਸਟ ਦਾ ਹੋ ਲੈਣ ਦਿਓ ਕੰਪਲੀਟ ਤੇ ਫਿਰ ਅਸੀਂ ਰਾਤ ਰਵਾਂਗੇ ਦੋਵੇਂ ਜਾਣੇ।
ਚੱਲ ਵੇਖ ਲਓ ਫਿਰ।
ਹਾਂਜੀ।
ਉਦਾਂ ਮੇਰਾ ਤਾਂ ਇਰਾਦਾ ਸੀ ਵੀ ਚੱਲ ਰਹਿੰਦੇ ਚੱਲ ਬੜਾ ਵਧੀਆ ਹੁੰਦਾ ਹੈ।
ਨਹੀਂ ਨਹੀਂ ਦੀਦੀ, ਹੁਣ ਅਸੀਂ ਚੱਲ ਜਾਣਾ ਵਾ, ਫਿਰ ਨਾ ਨਿੱਕੇ ਮੋਟੇ ਹੋਰ ਵੀ ਬਥੇਰੇ ਕੰਮ ਕਰਨ ਵਾਲੇ ਆ। ਜੇ ਰਿਜ਼ਲਟ ਦਾ ਵਧੀਆ ਆ ਗਿਆ, ਫਿਰ ਤੁਹਾਨੂੰ ਪਤਾ ਹੋਰ ਕਿੰਨੇ ਕੰਮ ਹੁੰਦੇ ਆ।
ਆ ਨਹੀਂ ਨਹੀਂ, ਚਲੋ ਬਾਕੀ ਆਪਣਾ ਧਿਆਨ ਦੇ ਕੇ ਕਰੋ ਤੁਸੀਂ, ਉਹ ਕੰਮ ਹੋ ਗਿਆ ਨਾ ਤੇ ਚੱਲ ਸਭ ਕੁਝ ਵਧੀਆ ਆ।
ਨਹੀਂ ਨਹੀਂ, ਹੁਣ ਤੇ ਵੈਸੇ ਧਿਆਨ ਹੀ ਆ, ਪਰ ਹੁਣ ਵੇਖੋ ਆਪਣੇ ਵੱਲੋਂ ਤੇ ਪੂਰੀ ਮਿਹਨਤ ਦਾ ਫਲ ਮਿਲ ਜੇ ਤੇ ਚੰਗਾ ਹੀ ਆ।
ਨਹੀਂ ਨਹੀਂ, ਚਲੋ ਬੜਾ ਵਧੀਆ ਆ।
ਚੱਲ ਰੁਪਿੰਦਰ, ਆਪਾਂ ਫਿਰ ਰੋਟੀ ਦੀ ਤਿਆਰੀ ਕਰ ਲਈਏ।
ਆਹੋ, ਚਲੋ ਜੀ ਫਿਰ।
ਹੈਲੋ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ੍ਰੀ ਅਕਾਲ ਕਿਆ ਪੁੱਤ ਤੇਰੇ ਨਾਲ? ਸਤਿ ਸ੍ਰੀ ਅਕਾਲ ਕਾਹਦੀ ਬੁਲਾਉਣ ਡਈ ਆ? ਉਹ ਤੇਰਾ ਭਰਾ ਵਾ, ਉਹਦੇ ਨਾਲ ਮਿਲਣ ਡਈ ਆ ਨਾ, ਹੁਣ ਉਹਦੇ ਨਾਲ ਹੀ ਮਿਲੀਂ। ਮਾਂ ਪਿਓ ਨੂੰ ਭੁੱਲ ਜਾ ਹੁਣ ਵੀ ਮਾਂ ਪਿਓ ਵੀ ਹੈਗੇ ਸੀ ਮੇਰੇ।
ਹਾਏ ਹਾਏ ਅੰਮੀ, ਕੀ ਗੱਲ ਹੋ ਗਈ ਆ, ਦੱਸ।
ਗੱਲ ਕੀ ਹੋਣੀ ਆ? ਜੇ ਉਹ ਆਇਆ ਸੀਗਾ, ਤੂੰ ਫੋਨ ਕਰਕੇ ਸਾਨੂੰ ਵੀ ਸੱਦ ਲੈਂਦੀ, ਅਸੀਂ ਵੀ ਘੰਟਾ ਇੱਕ ਆ ਜਾਂਦੇ ਵਿੱਚੋਂ ਟਾਈਮ ਕੱਢ ਕੇ।
ਤੇ ਮੰਮੀ ਜੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਫੋਨ ਲਾ ਕੇ, ਜਾਂ ਤਾਂ ਹੋਏ ਮੈਂ ਦੱਸਿਆ ਨਹੀਂ ਸੀ, ਇਸੇ ਕਰਕੇ ਤਾਂ ਪਹਿਲਾਂ ਤੁਹਾਨੂੰ ਫੋਨ ਕੀਤਾ ਸੀ ਵੀ ਜੋਬਨ ਨੇ ਆਉਣਾ ਵਾ ਅੱਜ।
ਤੂੰ ਤੇ ਇਹੋ ਦੱਸਿਆ ਸੀ, ਤੂੰ ਇਹ ਗੱਲ ਤਾਂ ਨਹੀਂ ਕਹੀ ਵੀ ਮੰਮੀ ਤੁਸੀਂ ਵੀ ਘੜੀ ਆ ਜਿਓ, ਚੱਲ ਕੋਈ ਨਹੀਂ ਇੱਥੇ ਗੱਲਬਾਤ ਕਰਾਂਗੇ।
ਉਹ ਮੰਮੀ ਜੀ, ਦਾ ਪੱਕਾ ਥੋੜਾ ਕੋਈ ਆਉਂਦਾ ਸੀ, ਉਹ ਕਹਿੰਦੇ ਕਿ ਜੇ ਟਾਈਮ ਹੋਊਗਾ ਤੇ ਮੈਂ ਫੋਨ ਲਾ ਦੂੰਗਾ ਤੇ ਫਿਰ ਮੈਂ ਆਊਂਗਾ।
ਰੁਪਿੰਦਰ, ਹਾਂ ਜਿਹੜੀਆਂ ਕੱਚੀਆਂ ਜਿਹੀਆਂ ਗੱਲਾਂ ਨਾ, ਇਹ ਮੇਰੇ ਨਾਲ ਨਾ ਕਰ। ਮੈਂ ਤੇਰੀ ਮਾਂ ਵਾਂ, ਤੁਸੀਂ ਬੱਚੇ ਜੇ। ਇਹ ਨਾ ਕਹੋ ਵੀ ਅਸੀਂ ਬੜੇ ਸਿਆਣੇ ਆ, ਜਿਹੜੇ ਕੰਮ ਤੁਸੀਂ ਕਰਨ ਡਏ ਜੇ ਨਾ, ਅਸੀਂ ਜਾਣਦੇ ਆ ਵੀ ਕੀ ਬਣ ਡਿਆ ਵਾ।
ਮੰਮੀ ਜੀ, ਇਹਦੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ? ਫਿਰ ਕੀ ਹੋਇਆ, ਭਰਾ ਹੀ ਇੱਕ ਆ ਗਿਆ, ਕੀ ਹੋ ਗਿਆ ਵਾ?
ਭਰਾ ਹੀ ਆ ਨਾ, ਤੈਨੂੰ ਛੇਤੀ ਭਰਾ ਦਾ ਪਤਾ ਲੱਗ ਜਾਣਾ ਵਾ, ਉਹ ਵੀ ਮਤਲਬ ਕੱਢਣ ਡਿਆ ਵਾ। ਜਿੱਦਾਂ ਨਾ ਲਵਲੀ ਦੇ ਨਾਲ ਨੌਕਰੀ ਤੇ ਜਾਣ ਡਿਆ ਪਿਆ ਨਾ, ਤੈਨੂੰ ਉਦਣ ਹੀ ਲੱਤ ਵੱਜ ਜਾਣੀ ਆ। ਫੇਰ ਭਰਾ ਕੌਣ ਤੇ ਭੈਣ ਕੌਣ? ਫੇਰ ਤੂੰ ਰੋਂਦੀ ਨੇ ਸਾਡੇ ਕੋਲ ਆਉਣਾ ਵਾ ਤੇ ਫੇਰ ਤੈਨੂੰ ਮੈਂ ਦੱਸੂੰਗੀ।
ਉਹ ਕੁਛ ਨਹੀਂ ਹੁੰਦਾ ਅੰਮੀ ਜੀ, ਐਵੇਂ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ।
ਮੈਂ ਕਿਹਾ ਮੈਨੂੰ ਸਾਰਾ ਪਤਾ ਵਾ, ਜਿਨ੍ਹਾਂ ਨੇ ਪਾਲਿਆ, ਸਾਰੇ ਕੰਮ ਕੀਤੇ, ਉਹਨਾਂ ਦਾ ਨਹੀਂ ਬਣਿਆ ਤੇ ਤੁਹਾਡਾ ਕਿੱਥੋਂ ਬਣ ਚੱਲਿਆ ਵਾ ਉਹ?
ਉਹ ਮੰਮੀ ਜੀ, ਉਹਦੇ ਮਨ ਵਿੱਚ ਕੋਈ ਵੀ ਏਦਾਂ ਦੀ ਗੱਲ ਨਹੀਂ ਗੀ ਹੈਗੀ, ਤੁਸੀਂ ਕਿਉਂ ਨਹੀਂ ਸਮਝਦੇ ਹੈਗੇ? ਉਹੀ ਬਾਰ-ਬਾਰ ਗੱਲਾਂ ਕਰੀ ਜਾਂਦੇ ਆ ਪਿਛਲੀਆਂ ਹੀ।
ਨਹੀਂ, ਮੈਂ ਸਿਰ ਦੀਆਂ ਠੀਕਰੀਆਂ ਤੇਰੇ ਨਾਲ ਭੰਨੀ ਜਾਣ ਡਈ ਆ ਵੀ ਉਹ ਏਦਾਂ ਦਾ ਏਦਾਂ ਦਾ, ਤੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗੀ। ਮਾਂ ਪਿਓ ਗਲਤ ਵਾ ਤੇ ਉਹ ਠੀਕ ਵਾ?
ਚਲੋ ਠੀਕ ਆ ਅੰਮੀ ਜੀ, ਤੁਹਾਡੇ ਤੇ ਮਨ ਦੇ ਵਿੱਚ ਇਹ ਵਾਲਾ ਵਹਿਮ ਜਾਣਾ।
ਆਹੋ, ਜਿਹੜੀ ਨਾਲ ਆਈ ਸੀ ਨਾ, ਉਹ ਸਾਰੇ ਕੰਮ ਕਰਾਉਣ ਡਈ ਆ ਵੀ ਏਦਾਂ ਨਹੀਂ ਤੇ ਏਦਾਂ, ਏਦਾਂ ਨਹੀਂ ਤੇ ਏਦਾਂ।
ਉਹ ਅੰਮੀ ਕੁਛ ਨਹੀਂ ਕਰਦੀ ਹੈਗੀ, ਐਵੇਂ ਜਾਣ ਕੇ ਤੁਸੀਂ ਉਹਨੂੰ ਬਾਰ-ਬਾਰ ਇੱਕੋ ਗੱਲ ਕਰੀ ਜਾਓ।
ਕੋਈ ਨਹੀਂ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਤੇ ਮੈਂ ਤੈਨੂੰ ਹੁਣ ਵੀ ਦੱਸਦੀ ਆ ਵੀ ਤੈਨੂੰ ਛੇਤੀ ਪਤਾ ਲੱਗ ਜਾਣਾ ਵਾ, ਤੂੰ ਰੋਇਆ ਕਰਨਾ ਵਾ ਤੇ ਫੇਰ ਤੈਨੂੰ ਮੈਂ ਦੱਸੂੰਗੀ ਵੀ ਹੁਣ ਰੋਣ ਦਾ ਕੋਈ ਫਾਇਦਾ ਨਹੀਂਗਾ।
ਚਲੋ ਠੀਕ ਆ ਅੰਮੀ, ਜੇ ਤੁਹਾਨੂੰ ਏਦਾਂ ਲੱਗਦਾ ਤੇ ਫਿਰ ਏਦਾਂ ਹੀ ਸਹੀ।
ਹਾਂ, ਚੱਲ ਠੀਕ ਆ, ਚੰਗਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨੇ ਇਦਾਂ ਹੀ ਕਰਨਾ ਵਾ। ਵੇਖ ਲਾ, ਫੋਨ ਕੀਤਾ ਵਾ, ਮੈਨੂੰ ਇੱਕ ਵਾਰ ਨਹੀਂ ਕਿਹਾ ਵੀ ਮੰਮੀ ਤੁਸੀਂ ਵੀ ਆਇਓ। ਉਹਨੂੰ ਸੱਦ ਕੇ ਖੁਰੇ ਕਿਹੜੀਆਂ ਮਿੱਠੀਆਂ ਫਿੱਕੀਆਂ ਗੱਲਾਂ ਕੀਤੀਆਂ ਵਾ, ਉਹ ਵੀ ਸਾਡੇ ਬਰਖਲਾਫ ਹੋ ਜਾਣਾ ਹੋਰ। ਚੱਲ ਕੋਈ ਨਹੀਂ, ਜਿੱਦਣ ਰੋਂਦੀ ਇੱਥੇ ਆਏਂਗੀ ਨਾ, ਮੰਮੀ ਜੀ ਜੋਬਨ ਨੇ ਮੇਰੇ ਨਾਲ ਇਦਾਂ ਕੀਤਾ, ਤੈਨੂੰ ਫਿਰ ਮੈਂ ਮੱਤ ਦਊਂਗੀ, ਫਿਰ ਉਹਦੇ ਨਾਲ ਹੀ ਮਿਲੇਂਗੀ, ਮਾਂ ਪਿਓ ਨਾਲ ਨਾ ਮਿਲੇਂਗੀ।
ਵਿੰਦਰ, ਆਪਣੇ ਭਲਾ ਕਿੱਥੇ ਆ ਜਿੱਥੇ ਆਪਣਾ ਜੋਬਨ ਲੱਗਾ ਵਾ?
ਵੀਰ ਜੀ, ਇੱਥੇ ਕੀ ਕਹਿੰਦੇ ਆ, ਕਹਿੰਦੇ ਆ ਤਿੱਬੜ ਦੇ ਲਾਗੇ ਆ ਕੋਈ ਨੱਤ ਵਾਸ਼ਿੰਗ ਪੁਆਇੰਟ, ਉੱਥੇ ਆ।
ਠੀਕ ਆ।
ਹਾਂਜੀ।
ਤੇ ਚੱਲ ਹੌਲੀ ਹੌਲੀ ਜਾਣ ਦੇ, ਨਾਲੇ ਵੇਖਦੇ ਆ ਭਲਾ ਵੀ ਕਿਹੜਾ ਕੰਮ ਕਾਰ ਡਿਆ ਕਰਨ।
ਕੀ ਗੱਲ, ਅੱਜ ਬੜਾ ਪੁੱਛਣ ਡੇ ਤੁਸੀਂ ਉਹਦੇ ਬਾਰੇ?
ਓ ਯਾਰ, ਫਿਰ ਵੀ ਭਰਾ ਹੀ ਸਾਡਾ।
ਤੇ ਚੱਲ ਕੋਈ ਨਹੀਂ, ਵੇਖ ਲੈਨੇ ਨਾਲੇ ਕੀ ਕੰਮ ਕੀ ਕਰਦਾ।
ਕੋਈ ਨਹੀਂ ਵੀਰ ਜੀ, ਉੱਥੇ ਆਉਂਦਾ ਮੈਂ ਤੁਹਾਨੂੰ ਦੱਸ ਦਿੰਦਾ।
ਠੀਕ ਆ।
ਉਹ ਤੁਹਾਨੂੰ ਵਿਖਾ ਦਿੰਦਾ, ਸ਼ਾਇਦ ਜੋਬਨ ਹੋਵੇ ਵੀ ਉੱਥੇ।
ਠੀਕ, ਠੀਕ ਆ।
ਹਾਂਜੀ।
ਚੱਲ ਜੇ ਉੱਥੇ ਉਹ ਖਲੋਤਾ ਵੀ ਹੋਊਗਾ ਨਾ, ਤੇ ਗੱਡੀ ਉਸ ਹਿਸਾਬ ਨਾਲ ਖਲਾਰੀਂ ਵੀ ਉਹਨੂੰ ਪਤਾ ਨਾ ਲੱਗੇ ਵੀ ਇਹ ਵੀਰ ਹੋਣੀ ਲੰਘਣ ਡੇ ਇੱਥੋਂ ਦੇ ਤੇ ਵੇਖਣ ਡੇ।
ਠੀਕ ਆ ਜੀ।
ਠੀਕ ਆ?
ਠੀਕ।
ਤੇ ਤੂੰ ਮੇਰਾ ਵੀਰ ਜਾਣ ਦੇ ਹੌਲੀ ਹੌਲੀ, ਕੋਈ ਗੱਲ ਨਹੀਂ। ਨਾਲੇ ਦੱਸੀਂ ਮੈਨੂੰ ਲੱਗਾ ਕਿੱਥੇ ਜੀ ਭਲਾ।
ਕੋਈ ਨਹੀਂ ਵੀਰ ਜੀ, ਆਉਂਦਾ ਮੈਂ ਦੱਸ ਦੇਣਾ ਤੁਹਾਨੂੰ।
ਠੀਕ ਆ। ਵਿੰਦਰ, ਉਹ ਤੇ ਮੈਂ ਸੋਚਿਆ ਸੀ ਵੀ ਚੱਲ ਉਹ ਮੁੰਡਾ ਆਪਣੇ ਹੱਕ ਦੇ ਪੈਸੇ ਲੈ ਗਿਆ ਭਰਾ ਸਾਡਾ, ਤੇ ਮੇਰਾ ਹੁਣ ਇਰਾਦਾ ਬਣ ਡਿਆ ਯਾਰ ਵੀ ਉਹਨੂੰ ਪੈਸੇ ਮੋੜ ਹੀ ਦਈਏ।
ਕੋਈ ਨਹੀਂ ਵੀਰ ਜੀ, ਵੇਖ ਲਓ। ਤੇ ਵੈਸੇ ਉਹਨੇ ਇਹ ਵੀ ਕਿਹਾ ਵਾ ਵੀ ਜਿਹੜਾ 20,000 ਰੁਪਈਆ ਉਹ ਵੀ ਮੈਂ ਛੇਤੀ ਮੋੜ ਦੂੰਗਾ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, 20,000 ਵੀ ਰਹਿਣ ਦਿਓ, ਉਹਨੂੰ ਪੈਸੇ ਦਿਓ ਥੋੜ੍ਹੇ ਬਹੁਤੇ ਹੋਰ, ਕੋਈ ਗੱਲ ਨਹੀਂ, ਤਾਂ ਕੀ, ਭਰਾ ਸਾਡਾ ਨਿੱਕਾ, ਕੋਈ ਗੱਲ ਨਹੀਂ, ਤਾਂ ਕੀ।
ਕੋਈ ਨਹੀਂ ਵੀਰ ਜੀ, ਉਹ ਤੇ ਉਦਣ ਵੀ ਕਹਿ ਕੇ ਗਿਆ ਸੀ ਵੀ ਮੋੜ ਦਾਂਗਾ ਮੈਂ ਛੇਤੀ, ਪਰ ਅੱਗੇ ਤੁਸੀਂ ਵੇਖ ਲਿਓ ਜਿੱਦਾਂ ਤੁਸੀਂ ਕਰਨਾ।
ਦੱਸਾਂ ਕੀ ਕਰੋ?
ਵੱਡੇ ਵੀਰ ਦੋਵੇਂ ਸਲਾਹ ਕਰ ਲਿਓ ਆਪਸ 'ਚ।
ਤੂੰ ਨਾ ਰੁਪਿੰਦਰ ਨਾਲ ਗੱਲ ਕਰ ਤੇ ਨਾਲੇ ਜੋਬਨ ਨੂੰ ਸੱਦੋ ਘਰ, ਤੇ ਨਾਲੇ ਚਾਹ ਪੀਣੇ ਪੀਨੇ ਆ ਚਾਰੇ ਭਰਾ ਬਹਿ ਕੇ, ਤੇ ਨਾਲੇ ਉਹਦੀ ਵਿਚਾਰੇ ਨੂੰ ਪੁੱਛਣੇ ਕੀ ਹਾਲ ਚਾਲ, ਕਿੱਦਾਂ ਕੀ ਕੰਡੀਸ਼ਨ ਆ, ਕਿੱਦਾਂ ਕੀ ਉਹਦਾ।
ਠੀਕ ਆ ਜੀ।
ਕਰੋ ਫੋਨ ਤੁਸੀਂ ਉਹਨੂੰ, ਚੰਗਾ?
ਕੋਈ ਨਹੀਂ, ਕੋਈ ਨਹੀਂ, ਤਾਂ ਕਹਿ ਕਰ ਦਿੰਦੇ।
ਠੀਕ।
ਵੀਰ ਜੀ, ਇੱਥੇ ਲਾਗੇ ਹੀ ਆ ਗਿਆ।
ਕਿੱਥੇ ਸੀ ਆਪਣਾ?
ਇੱਥੇ ਹੀ ਭਾਜੀ। ਇਹ ਉਹ, ਤੇ ਉਹ ਡਿਆ ਜੀ ਵੀਰ ਜੀ ਧੋਣ।
ਅੱਛਾ, ਉਹ ਡਿਆ ਧੋਣ।
ਹਾਂਜੀ।
ਠੀਕ ਆ, ਠੀਕ।
ਉਹ ਆ, ਵੇਖ ਲਓ। ਤੇ ਹਾਂਜੀ।
ਠੀਕ ਆ, ਠੀਕ ਆ।
ਇੱਥੇ ਡਿਆ ਵੀਰ ਜੀ ਕੰਮ ਕਰਨ, ਇੱਥੇ ਸਾਹਮਣੇ ਤੁਹਾਡੇ।
ਇੱਥੇ ਲੱਗਾ ਉਹ ਕੰਮ? ਹਾਂਜੀ, ਇੱਥੇ ਲੱਗਾ ਵਾ?
ਇੱਥੇ ਲੱਗਾ।
ਠੀਕ ਆ, ਠੀਕ ਆ। ਤੇ ਉਹ ਮੇਰੀ ਗੱਲ ਸੁਣ, ਇਹਦੇ ਨਾਲ ਆਪਣਾ ਹਿਸਾਬ ਕਿਤਾਬ ਹੈਗਾ ਕੋਈ ਕਰਨ ਵਾਲਾ ਇਹਦੇ ਨਾਲ ਵੀ।
ਹਾਂਜੀ।
ਠੀਕ ਆ, ਇਹਨੂੰ ਆਪਣਾ ਰੁਪਿੰਦਰ ਨੂੰ ਕਹੋ ਫੋਨ ਕਰੇ, ਇਹਨੂੰ ਘਰ ਸੱਦੋ, ਤੇ ਜੇ ਇਹਦਾ ਮਨ ਇਹੋ ਕੰਮ ਕਰਨ 'ਚ ਵਾ, ਤੇ ਇਹਨਾਂ ਸਲਾਹ ਕਰ ਲਓ ਵੀ ਇਹਨੂੰ ਇਹੋ ਕੰਮ ਖੋਲ੍ਹ ਦਈਏ।
ਕੋਈ ਨਹੀਂ ਵੀਰ ਜੀ, ਘਰ ਜਾ ਕੇ ਨਾ ਰੁਪਿੰਦਰ ਨਾਲ ਸਲਾਹ ਕਰ ਲੈਂਦੇ ਆ ਵੀਰ ਜੀ ਨਾਲ, ਤੇ ਜਿੱਦਾਂ ਵੀ ਉਹ ਕਹਿਣਗੇ ਫਿਰ ਤਿੰਨੇ ਜਣੇ ਕਰਕੇ ਸਲਾਹ ਤੇ ਫਿਰ ਦੱਸ ਦਿਓ।
ਆਹੋ, ਵੀ ਜੇ ਇਹਨੂੰ ਇਹ ਕੰਮ ਠੀਕ ਲੱਗਦਾ ਵਾ, ਵੀ ਜੇ ਹੈਗਾ ਕੋਈ ਇਹਦੇ ਵਿੱਚ, ਤੇ ਇਹਨੂੰ ਫਿਰ ਆਪਣਾ ਹੀ ਤਾਂ ਖੋਲ੍ਹ ਦਿੰਦੇ ਆ।
ਠੀਕ।
ਚੰਗਾ ਤੇ ਮੈਨੂੰ ਨਹੀਂ ਲੱਗਣ ਡਿਆ ਵੀ ਇਹ ਕੰਮ ਕਰਨ ਡਿਆ ਵੇ ਉੱਥੇ ਹੁਣ।
ਚੱਲੀਏ ਵੀਰ ਜੀ ਫਿਰ ਹੁਣ?
ਚਲੋ ਕੋਈ ਗੱਲ ਨਹੀਂ, ਇਹਨੂੰ ਘਰੇ ਸੱਦ ਲਓ ਨਹੀਂ ਨਹੀਂ, ਮਿਲਣਾ ਨਹੀਂ ਆ।
ਤੇ ਜੇ ਮਿਲਣਾ ਤੇ ਮਿਲ ਲਓ। ਹਾਂਜੀ।
ਘਰੇ ਸੱਦੋ, ਘਰੇ ਮਿਲਾਂਗੇ।
ਠੀਕ ਹੈ।
ਹੁਣ ਨਹੀਂ ਮਿਲਣਾ।
ਨਿਆਣਿਆਂ ਦੇ ਕੰਮ ਵੇਖ ਲਓ, ਕਿਤੇ ਆਪ ਹੁਦਰੇ ਹੋਏ ਆ, ਮਾਂ ਪਿਓ ਨੂੰ ਤਾਂ ਕੁਛ ਸਮਝਦੇ ਹੀ ਨਹੀਂਗੇ ਵੀ ਇਹਨਾਂ ਦੀ ਵੀ ਸਲਾਹ ਲੈਣੀ ਆ। ਹਾਂ, ਕੰਮ ਛੱਡੋ ਤੇ ਪਹਿਲਾਂ ਮੇਰੀ ਗੱਲ ਸੁਣੋ।
ਕੀ ਹੋਇਆ ਹੁਣ?
ਹੋਣਾ ਕੀ ਆ, ਰੁਪਿੰਦਰ ਦੇ ਕੰਮ ਵੇਖ ਲਓ। ਜੋਬਨ ਨੂੰ ਸੱਦਿਆ ਸੀਗਾ, ਗੱਲਾਂ ਬਾਤਾਂ ਕੀਤੀਆਂ ਹੋਣੀਆਂ। ਮੈਂ ਤਾਂ ਫਿਰ ਵਾਹਵਾ ਗਰਮ ਹੋਈ ਹਾਂ ਉਹਦੇ ਨਾਲ।
ਅੱਛਾ।
ਮੈਂ ਉਹਨੂੰ ਕਿਹਾ ਵੀ ਜੇ ਉਹਨੂੰ ਸੱਦਿਆ ਸੀ, ਸਾਨੂੰ ਵੀ ਫੋਨ ਕਰ ਦਿੰਦੀ, ਅਸੀਂ ਵੀ 10 ਮਿੰਟ ਆ ਜਾਂਦੇ।
ਰਮਨ, ਸਾਡੀਆਂ ਤੇ ਚੁਗਲੀਆਂ ਕਰਨੀਆਂ ਸੀ, ਸਾਨੂੰ ਕਿੱਥੇ ਸੱਦਣਾ ਸੀ ਉਹਨਾਂ ਨੇ?
ਵੇਖ ਲੈ, ਸਾਡੀ ਧੀ ਹੋ ਕੇ ਸਾਡੀਆਂ ਹੀ ਜੜ੍ਹਾਂ ਵੱਢਣ ਡਈ ਆ। ਕਿੱਦਾਂ ਦਾ ਸਮਾਂ ਆ ਗਿਆ, ਕਲਯੁੱਗ ਹੀ ਆ ਨਾ।
ਓਏ ਕੋਈ ਗੱਲ ਨਹੀਂ, ਤੂੰ ਆ ਵੇਖ ਸਹੀ ਬਣਦਾ ਕੀ ਆ।
ਮੈਂ ਤਾਂ ਫਿਰ ਉਹਨੂੰ ਕਹਿ ਤਾ ਸੀ, ਮੈਂ ਕਿਹਾ ਹੁਣ ਜੋਬਨ ਨਾਲ ਹੀ ਮਿਲੇਂਗੀ, ਮਾਂ ਪਿਓ ਨੂੰ ਭੁੱਲ ਜਾ ਵੀ ਮੇਰਾ ਮਾਂ ਪਿਓ ਵੀ ਹੈਗਾ ਸੀਗਾ।
ਓ ਰਮਨ, ਜਾਣਾ ਜੂਣਾ ਇਹਨੇ ਕਿੱਥੇ ਆ, ਆਉਣਾ ਸਾਡੇ ਕੋਲ ਹੀ ਆ।
ਉਹ ਪਏ ਆਪਣੇ ਆਪਣੇ ਲਾਲਚ ਨੂੰ, ਤੈਨੂੰ ਵੀ ਇਹ ਗੱਲ ਦਾ ਪਤਾ ਸਾਰੀ ਦਾ, ਠੀਕ ਆ ਕਿ ਨਹੀਂ?
ਮੈਂ ਤੁਹਾਡੀ ਗੱਲ ਮੰਨਦੀ ਆ ਵੀ ਦੋਵੇਂ ਜਾਣੇ ਆਪਣੇ ਲਾਲਚ ਨੂੰ ਪਏ ਆ। ਜੋਬਨ ਇੱਥੇ ਸਾਡਾ ਤੇ ਬੇੜਾ ਗਰਕ ਕਰ ਗਿਆ, ਹੁਣ ਉਹਨਾਂ ਦੇ ਪਰਿਵਾਰ 'ਚ ਵੜ ਗਿਆ। ਹੁਣ ਵੇਖੀਂ ਉੱਥੇ ਬੰਦੇ ਨਾਲ ਬੰਦਾ ਨਹੀਂ ਉਹਨੇ ਲੱਗਣ ਦੇਣਾ। ਮੈਂ ਰੁਪਿੰਦਰ ਨੂੰ ਇੱਕ ਗੱਲ ਕਹਿਤੀ ਸੀ, ਮੈਂ ਕਿਹਾ ਵੀ ਜੋਬਨ ਤੇਰਾ ਭਰਾ ਓਨਾ ਚਿਰ ਵਾ ਜਿੰਨਾ ਚਿਰ ਨੌਕਰੀ ਤੇ ਨਹੀਂ ਲੱਗਦਾ। ਜਿੱਦਾਂ ਲਵਲੀ ਨੇ ਨੌਕਰੀ ਤੇ ਲਵਾਤਾ ਨਾ, ਤੈਨੂੰ ਵੀ ਲੱਤ ਵੱਜਣੀ ਆ ਤੇ ਵੇਖੀਂ ਤੂੰ ਰੋਂਦੀ ਫਿਰਨਾ, ਰੋ ਕੇ ਸਾਡੇ ਕੋਲ ਆਉਣਾ। ਫਿਰ ਮੈਂ ਕਿਹਾ ਅਸੀਂ ਨਹੀਂ ਤੇਰੀ ਗੱਲਬਾਤ ਪੁੱਛਣੀ ਵੀ ਕੀ ਆਹਨੀ ਆ ਤੂੰ।
ਛੱਡ ਰਮਨ ਇਹਨਾਂ ਗੱਲਾਂ ਨੂੰ, ਜਾਣਾ ਉਹਨਾਂ ਕਿੱਥੇ ਆ, ਮੁੜ ਕੁੜ ਕੇ ਸਾਡੇ ਕੋਲ ਹੀ ਆਉਣਾ ਵਾ।
ਪਰ ਮੇਰੀ ਇੱਕ ਗੱਲ ਸੁਣ ਲਓ, ਅਸੀਂ ਨਾ ਤੇ ਰੁਪਿੰਦਰ ਨੂੰ ਫੋਨ ਕਰਨਾ ਤੇ ਨਾ ਜੋਬਨ ਨੂੰ ਕਰਨਾ। ਜੇ ਉਹਨਾਂ ਨੂੰ ਸਾਡੀ ਲੋੜ ਹੋਊ ਤਾਂ ਆਪੇ ਆ ਜਾਣਗੇ ਤਾਂ ਠੀਕ ਆ, ਜੀ ਸਦਕੇ, ਨਹੀਂ ਤਾਂ ਸਾਨੂੰ ਕੋਈ ਲੋੜ ਨਹੀਂ ਤਰਲੇ ਕੱਢਣ ਦੀ।
ਓ ਰਮਨ, ਜੋਬਨ ਤੇ ਫੋਨ ਸਾਡਾ ਅੱਗੇ ਨਹੀਂ ਚੁੱਕਦਾ, ਇਹੋ ਤੇਰੀ ਕੁੜੀ ਨਾਲ ਤੇਰੀ ਗੱਲਬਾਤ ਹੁੰਦੀ ਆ ਤੇ ਇਹਨੂੰ ਵੀ ਬੰਦ ਕਰ ਦੇ ਕਰਨਾ ਹੁਣ ਤੂੰ।
ਕੁੜੀ ਨੇ ਕਿਹੜੀ ਚੰਗੀ ਕੀਤੀ ਮੇਰੇ ਨਾਲ? ਮਾਂ ਪਿਓ ਨੂੰ ਗਲਤ ਕਰਤਾ ਤੇ ਜਿਹੜੇ ਬਗਾਨੇ ਸੀ ਉਹ ਆਪਣੇ ਬਣਾ ਲਏ। ਚਲ ਆਓ ਚੱਲੀਏ ਅਗਾਂਹ ਘਰ ਨੂੰ।
ਚਲੋ।